ਮੇਰਾ ਨਾਮ Akshay Sharma ਹੈ, ਮੈਂ ਬੀਜੇਪੀ ਦਾ ਕਾਰਜਕਰਤਾ ਹਾਂ ਤੇ ਅੱਜ ਜਿਸ ਤਰੀਕੇ ਦੇ ਨਾਲ ਅਸੀਂ ਓਪਨ ਕਾਲ ਕੀਤੀ ਸੀ ਵੀ ਆਪਰੇਸ਼ਨ ਸਿੰਦੂਰ ਨੂੰ ਲੈ ਕੇ, ਜਿਸ ਤਰੀਕੇ ਨਾਲ ਦਿੱਲੀ ਦੀ ਪਾਰਲੀਮੈਂਟ ਦੇ ਵਿੱਚ ਜਾਂ ਜਿਸ ਤਰੀਕੇ ਦੇ ਨਾਲ ਵਿਰੋਧੀ ਨੇਤਾ ਜਿਹੜੇ ਕਿ ਦੇਸ਼ ਦੇ ਵੀ ਵਿਰੋਧੀ ਨੇ, ਉਹਨਾਂ ਲੋਕਾਂ ਦੁਆਰਾ ਆਪਰੇਸ਼ਨ ਸਿੰਦੂਰ ਨੂੰ ਕਿਵੇਂ ਭੰਡਿਆ ਜਾ ਰਿਹਾ। ਸਾਡੀਆਂ ਅੰਮ੍ਰਿਤਸਰ ਨਾਰਥ ਹਲਕੇ ਦੀਆਂ ਭੈਣਾਂ ਮਾਤਾਵਾਂ ਵੱਲੋਂ ਅੱਜ ਇੱਕ ਇੱਛਾ ਸੀ ਵੀ ਅਸੀਂ ਨਰਿੰਦਰ ਮੋਦੀ ਜੀ ਨੂੰ ਰੱਖੜੀ ਬੰਨੀਏ। ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਹਲਕੇ ਦੀਆਂ ਬੀਬੀਆਂ ਭੈਣਾਂ ਇੱਥੇ ਪਹੁੰਚੀਆਂ, ਉਹਨਾਂ ਨੇ ਮੋਦੀ ਸਾਹਿਬ ਨੂੰ ਰੱਖੜੀ ਬੰਨੀ ਤੇ ਅਸੀਂ ਅੱਜ 5000 ਤੋਂ ਵੱਧ ਰੱਖੜੀਆਂ ਕੱਲ ਨੂੰ ਬਾਏ ਹੈਂਡ ਮੋਦੀ ਜੀ ਨੂੰ ਪੀਐਮਓ ਦੀ ਅਸੀਂ ਦੇ ਕੇ ਆਵਾਂਗੇ।
ਤਾਂ ਪਹਿਲਾਂ ਇੰਨੀ ਵੱਡੀ ਗਿਣਤੀ ਦੇ ਵਿੱਚ ਕਦੀ ਮਹਿਲਾਵਾਂ ਪਹੁੰਚੀਆਂ ਨੇ ਜੀ ਤੁਹਾਡੇ ਕੋਲ ਰੱਖੜੀ ਬੰਨ੍ਹਣ ਦੇ ਲਈ?
ਇਹ ਸੁਨੇਹਾ ਵਾ ਇੱਕ ਵੀ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਭਾਜਪਾ ਦਾ ਪਿਆਰ, ਭਾਜਪਾ ਦੇ ਲਈ ਲੋਕਾਂ ਲਈ ਉਮੀਦ ਜਾਗ ਰਹੀ ਹੈ ਤੇ ਲੋਕ ਇਕੱਠੇ ਨੇ। ਜਿੱਥੇ ਮਾਤਰ ਸ਼ਕਤੀ ਇਕੱਠੀ ਹੈ, ਜਿੱਥੇ ਭੈਣਾਂ ਦੀ ਸ਼ਕਤੀ ਇਕੱਠੀ ਹੈ, ਉਹ ਅੱਜ ਨਹੀਂ ਤੇ ਬਹੁਤ ਜਲਦੀ ਪਾਰਟੀ ਅੱਜ ਅਸੀਂ ਸੱਤਾ ਦੇ ਵਿੱਚ ਆਵਾਂਗੇ ਤੇ ਲੋਕਾਂ ਦੀਆਂ ਸਾਰੀਆਂ ਸਮੱਸਿਆਵਾਂ ਹੱਲ ਕਰਾਵਾਂਗੇ।
ਭੈਣਾਂ ਦੇ ਵੱਲੋਂ ਕੀ ਕਿਹਾ ਗਿਆ ਤੁਹਾਨੂੰ ਅੱਜ ਜਦੋਂ ਤੁਸੀਂ ਰੱਖੜੀ ਬੰਨ੍ਹਣ ਦੇ ਲਈ ਤੁਹਾਨੂੰ ਪਹੁੰਚੀਆਂ ਨੇ?
ਅੱਜ ਭੈਣਾਂ ਦੇ ਵੱਲੋਂ ਸਿਰਫ ਤੇ ਸਿਰਫ ਇੱਕੋ ਹੀ ਉਹਨਾਂ ਦਾ ਦਿਲ ਦਾ ਦਰਦ ਸੀਗਾ ਵੀ ਇਹ ਦਿੱਲੀ ਦੇ ਵਿੱਚ ਬੈਠੇ ਲੋਕਾਂ ਨੂੰ ਨਹੀਂ ਪਤਾ, ਜਦੋਂ ਇੱਥੇ ਬੰਬ, ਗੋਲੇ, ਮਿਜ਼ਾਈਲਾਂ ਚੱਲਦੀਆਂ ਸੀ, ਉਦੋਂ ਸਾਨੂੰ ਪਤਾ ਲੱਗਦਾ ਸੀ ਵੀ ਸੰਧੂਰ ਦੀ ਕੀਮਤ ਕੀ ਹੈ। ਆਪਰੇਸ਼ਨ ਸਿੰਦੂਰ ਨੇ ਇਹਨਾਂ ਦੇ ਸੰਧੂਰ ਬਚਾਏ ਨੇ। ਇਹ ਦਿਲੋਂ ਸਿਰਫ ਧੰਨਵਾਦ ਕਰਨ ਆਈਆਂ ਸੀ।
ਤਾਂ ਆਉਣ ਵਾਲੇ ਸਮੇਂ ਵਿੱਚ ਇਸੇ ਤਰੀਕੇ ਨਾਲ ਪਿਆਰ ਕਰਦੇ ਰਹਿਣਗੇ ਜੀ ਇਹ?
ਇਹ ਪਿਆਰ ਦਿਨੋਂ ਪ੍ਰਤੀ ਦਿਨ ਵੱਧਦਾ ਰਹੇਗਾ, ਇਹਨਾਂ ਦੇ ਕੰਮ ਵੀ ਜਾਰੀ ਰਹਿਣਗੇ, ਇਹ ਲੋਕਾਂ ਦੇ ਵਿੱਚ ਜਾ ਕੇ ਇਹਨਾਂ ਦੀ ਹਰ ਸਮੱਸਿਆ ਵੀ ਹੱਲ ਕਰਾਵਾਂਗੇ।
ਤੁਸੀਂ ਵੀ ਇਹਨਾਂ ਦੇ ਨਾਲ ਹਰ ਦੁੱਖ ਸੁੱਖ ਦੇ ਵਿੱਚ ਪਹੁੰਚੋਗੇ ਜੀ?
ਅਸੀਂ ਹਮੇਸ਼ਾ ਪਹੁੰਚਦੇ ਵੀ ਹਾਂ, ਆਉਣ ਵਾਲੇ ਸਮੇਂ 'ਚ ਪਹੁੰਚਾਂਗੇ ਵੀ। ਅੱਜ ਏਡੀ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਮਾਤਾਵਾਂ ਤੇ ਭੈਣਾਂ ਦਾ ਇਕੱਠੇ ਹੋਣ ਦਾ ਮਕਸਦ ਹੀ ਸਿਰਫ ਇੰਨਾ ਸੀਗਾ ਕਿ ਉਹ ਮਾਤਾਵਾਂ ਤੇ ਭੈਣਾਂ ਮੋਦੀ ਜੀ ਨੂੰ, ਸਾਡੀ ਪਾਰਟੀ ਨੂੰ ਤੇ ਅਸੀਂ ਉਹਨਾਂ ਦੇ ਲਈ 24 ਘੰਟੇ ਖੜੇ ਹਾਂ, ਤਾਂ ਇਹ ਮਾਵਾਂ ਇੰਨੀ ਛੇਤੀ ਆਈਆਂ ਸੀ।
ਠੀਕ ਹੈ।
ਧੰਨਵਾਦ।
क्या नाम है आपका?
मेरा नाम संजू है, मैं अमृतसर में रहती हूँ।
तो क्या कहना चाहते हो, आज आप राखी बंधने के लिए पहुंचे हो?
मुझे बहुत ज़्यादा खुशी है, मुझे नहीं, सारी बहनों की खुशी है, क्योंकि कितनी सारी बहनें आई हैं, उनको कितना प्यार मिल रहा है भाई से कि एक भगवान होके खड़ा हुआ सबको दुख से सुख में साथ दे रहा है, क्योंकि दुख को कोई पूछने वाला नहीं है, किसी के घर में नहीं जाता। इतना बड़े भाई खड़े हुए, रब उतरे हैं नीचे, क्योंकि सबका साथ दे रहा है, दुख में खड़े हो रहे हैं। किसी को रोटी एक वक्त की नहीं मिल रही है, उनको रोटी मिल रही है, उनको इलाज हो रहा है, और क्या चाहिए भाई?
सभी काम हो रहे हैं।
सभी काम हो रहे हैं, कोई कुछ भी नहीं रह गया है, क्योंकि वो घर घर जाके, कोई घर घर नहीं जाता है, ये घर घर जाके सबको पूछताछ कर रहे हैं, दुख में खड़े हो रहे हैं। रब है रब।
लोगों का काम हो रहे हैं।
सारा कोई कुछ कोई काम नहीं रुक रहा है। अभी आज चारों तरफ देख लीजिए, कितनी बहनें हैं, पैर रखने की जगह नहीं है इस जगह। लेकिन मैं धन्य रब से करती हूँ, शुक्राना सबका।
इतनी बड़ी गिनती में कभी आपने बहनें देखी हैं जो राखी बांधने के लिए अपने भरा को आती हैं?
नहीं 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 नहीं, मैं तो कभी देखी नहीं, लेकिन आज मैंने जाना कि हाँ है कोई भाई जो जिसको भाई नहीं है, उनको कोई एहसास नहीं हो रहा है कि हमारे भाई नहीं है। खुशी की बात है, रखड़ी आ गई भाई, आज हमारी रखड़ी भी हो गई। अभी टाइम है, चलो किसी को दुख नहीं है बहनों का कि रखड़ी नहीं बांधे, यही प्यार मिलना चाहिए।
ਜੀ ਠੀਕ। ਮੈਮ, ਕੀ ਨਾਮ ਹੈ ਜੀ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਪਾਇਲ। ਮਜੀਠਾ ਰੋਡ, 88 ਫੁੱਟ ਰੋਡ ਤੇ।
ਤੇ ਕੀ ਕਹਿਣਾ ਚਾਹੁੰਦੇ ਹੋ, ਅੱਜ ਰੱਖੜੀ ਦਾ ਦਿਨ ਹੈ, ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਦੇ ਵੱਲੋਂ ਰੱਖੜੀ ਬੰਨ੍ਹੀ ਜਾ ਰਹੀ ਹੈ ਜੀ?
ਹਾਂਜੀ, ਅੱਜ ਅਸੀਂ ਸਾਰੀਆਂ ਭੈਣਾਂ ਵੱਡੀ ਗਿਣਤੀ ਦੇ ਵਿੱਚ ਇਕੱਠੀਆਂ ਹੋ ਕੇ ਆਪਣੇ ਭਰਾ ਅਕਸ਼ੇ ਜੀ ਨੂੰ ਰੱਖੜੀ ਬੰਨ੍ਹਣ ਵਾਸਤੇ ਆਏ ਆ, ਜੋ ਕਿ ਸਾਡੇ ਸਾਰੇ ਦੁੱਖ ਸੁੱਖ ਦੇ ਵਿੱਚ ਸਾਡੇ ਨਾਲ ਖੜਦੇ ਨੇ। ਅਸੀਂ ਵੀ ਸਾਰੀਆਂ ਭੈਣਾਂ ਰਲ ਮਿਲ ਕੇ ਇਸ ਤਰ੍ਹਾਂ ਹੀ ਉਹਨਾਂ ਦੇ ਹਰ ਸੁੱਖ ਦੁੱਖ ਵਿੱਚ ਉਹਨਾਂ ਦੇ ਨਾਲ ਖੜੇ ਆ। ਕੋਈ ਵੀ ਮੁਸ਼ਕਲ ਕੁਛ ਵੀ ਹੋਵੇ, ਹਰ ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਨਾਲ ਖੜੇ ਰਵਾਂਗੇ ਇਸੇ ਤਰ੍ਹਾਂ ਅਸੀਂ।
ਤਾਂ ਜੇਕਰ ਅਸੀਂ ਗੱਲ ਕਰੀਏ, ਕੀ ਤੁਸੀਂ ਪਹਿਲਾਂ ਦੇਖਿਆ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਆਪਣੇ ਭਰਾ ਨੂੰ ਰੱਖੜੀ ਬੰਨ੍ਹਣ ਦੇ ਲਈ ਆਉਂਦੀਆਂ ਨੇ?
ਨਹੀਂ, ਮੈਂ ਅੱਜ ਤੱਕ ਨਹੀਂ ਦੇਖਿਆ, ਮੈਂ ਫਸਟ ਟਾਈਮ। ਵੈਸੇ ਵੀ ਮੇਰਾ ਖੁਦ ਦਾ ਕੋਈ ਬ੍ਰਦਰ ਨਹੀਂ ਆ। ਮੈਨੂੰ ਅਕਸ਼ੇ ਜੀ ਭਈਆ ਨੂੰ ਰੱਖੜੀ ਬੰਨ੍ਹ ਕੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਅੱਜ ਕਿ ਮੈਨੂੰ ਇੱਕ ਆਪਣਾ ਮਤਲਬ ਬ੍ਰਦਰ ਮਿਲ ਗਿਆ, ਜੋ ਕਿ ਸਾਰੀਆਂ ਭੈਣਾਂ ਦੇ ਨਾਲ ਦੁੱਖ ਸੁੱਖ ਦੇ ਵਿੱਚ ਖੜਨ ਵਾਲਾ ਹੈ। ਤੇ ਮੇਰੀ ਖੁਦ ਦੀ ਭੈਣ ਆ, ਜਿਹਨੂੰ ਖੁਦ ਕੀ ਪੈਰ ਆਪਰੇਸ਼ਨ ਹੋਇਆ ਸੀ 5 ਸਾਲ ਪਹਿਲਾਂ ਉਹਦਾ, ਤੇ ਇਸ ਟਾਈਮ ਉਹ ਮੰਜੇ ਤੇ ਹੈਗੀ ਆ, ਮਤਲਬ ਬੈੱਡ ਤੇ ਹੈਗੀ ਆ। ਤੇ ਅਕਸ਼ੇ ਭਈਆ ਜੋ ਕਿ ਸਾਡੀ ਬਹੁਤ ਮਦਦ ਕਰ ਰਹੇ, ਹਰ ਅਲਟਰਾਸਾਊਂਡ ਟੈਸਟ, ਹਰ ਜਗ੍ਹਾ ਤੇ ਸਾਡੇ ਨਾਲ ਜਾ ਕੇ ਹਰ ਕੰਮ ਸਾਡੇ ਵਿੱਚ ਦੁੱਖ ਸੁੱਖ ਵਿੱਚ ਸਾਡੇ ਨਾਲ।
ਤੇ ਅੱਜ ਦੇ ਦਿਨ ਨੂੰ ਲੈ ਕੇ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਮੈਂ ਅੱਜ ਦੇ ਇਸ ਸਮਾਰੋਹ ਨੂੰ ਦੇਖਦੇ ਕਹਿਣਾ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਕਿ ਸਾਡੇ ਬ੍ਰਦਰ ਅਕਸ਼ੇ ਜੀ ਸਾਡੀ ਸਾਰਿਆਂ ਦੀ ਮਦਦ ਕਰਦੇ ਆ, ਇਸ ਤਰ੍ਹਾਂ ਹੀ ਅਸੀਂ ਸਾਰੀਆਂ ਭੈਣਾਂ ਰਲ ਮਿਲ ਕੇ ਇਹਨਾਂ ਦੇ ਹਰ ਦੁੱਖ ਸੁੱਖ ਵਿੱਚ ਇਹਨਾਂ ਨਾਲ ਖੜੇ ਰਹੀਏ ਤੇ ਇਹਨਾਂ ਨੂੰ ਵੱਧ ਤੋਂ ਵੱਧ ਜਿਸ ਤਰ੍ਹਾਂ ਸਾਡਾ ਦੁੱਖ ਸੁੱਖ 'ਚ ਸਾਥ ਦਿੰਦੇ, ਇਹਨਾਂ ਦੇ ਨਾਲ ਹਰ ਜਗ੍ਹਾ ਤੇ ਖੜੇ ਰਹੀਏ।
ਠੀਕ ਹੈ ਜੀ, thank you.
ਧੰਨਵਾਦ ਜੀ।